Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਅੱਜ ਅਸੀਂ ਪਹੁੰਚੇ ਹਾਂ ਡੀਸੀ ਦਫ਼ਤਰ ਦੇ ਸਾਹਮਣੇ ਸੰਗਰੂਰ, ਜਿੱਥੇ ਕੱਲ ਅੱਠ ਵਿਅਕਤੀਆਂ ਦੀ ਜ਼ਹਿਰੀਲੀ ਸ਼ਰਾਬ ਪੀ ਕੇ ਮੌਤ ਹੋ ਗਈ ਸੀ। ਸਰਕਾਰ ਉਹਨਾਂ ਤੇ ਚੁੱਪ ਰਹੀ ਹੈ, ਉਹਨਾਂ ਤੇ ਕੋਈ ਵੀ ਸਰਕਾਰ ਦਾ ਕਮੈਂਟ ਨਹੀਂ ਆਇਆ, ਕੋਈ ਵੀ ਮਦਦ ਲਈ ਆਵਾਜ਼ ਨਹੀਂ ਆਈ ਤੇ ਨਾ ਹੀ ਕੋਈ ਸ਼ਰਾਬ ਦੇ ਮਾਲਕਾਂ ਤੇ ਕਾਰਵਾਈ ਕੀਤੀ ਗਈ ਹੈ। ਤਾਂ ਉਹਨਾਂ ਨੌਜਵਾਨਾਂ ਦੇ ਹੱਕ ਦੇ ਵਿੱਚ ਅੱਜ ਇੱਥੇ ਸਮੂਹ ਜਥੇਬੰਦੀਆਂ ਵੱਲੋਂ
ਜਿੰਦਾਬਾਦ,
ਅਤੇ ਕਿਸਾਨ ਯੂਨੀਅਨਾਂ ਵੱਲੋਂ
ਮੁਰਦਾਬਾਦ,
ਧਰਨਾ ਲਾਇਆ ਗਿਆ।
ਭਗਵੰਤ ਮਾਨ ਦੀ ਘਟੀਆ ਸਰਕਾਰ ਮੁਰਦਾਬਾਦ, ਸਾਡੇ ਸੰਗਰੂਰ ਦਾ ਨਿਕੰਮਾ ਪ੍ਰਸ਼ਾਸਨ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ।
ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ। ਸੋ ਲੰਗਰ ਆ ਚੁੱਕਿਆ, ਲੰਗਰ ਆਪਾਂ ਵਲੰਟਰੀ ਵੀਰਾਂ ਨੂੰ ਬੇਨਤੀ ਹੈ ਕਿ ਆਰਾਮ ਦੇ ਨਾਲ ਜਿਹੜਾ ਵਰਤਾਉਣਾ ਤੇ ਆਰਾਮ ਦੇ ਨਾਲ ਆਪਾਂ ਛਕਣਾ ਲੰਗਰ।
ਦੇਖੋ, ਇਸ ਮੋਰਚੇ ਦੇ ਵਿੱਚ ਇੱਕ ਬਜ਼ੁਰਗ ਜੋ ਅਪਾਹਜ ਨੇ, ਇਹ ਵੀ ਪਹੁੰਚੇ ਨੇ,
ਸੋ ਮੈਂ ਬੇਨਤੀ ਕਰਦਾ ਜੀਐਨ ਸੰਘਰਸ਼ ਕਮੇਟੀ ਦੇ ਬਲਾਕ ਦਿੜ੍ਹਬਾ ਦੇ ਆਗੂ ਗੁਰਵਿੰਦਰ ਸਿੰਘ ਜੀ ਸਾਦੀ ਵਾਲੀ, ਉਹ ਪੰਜ ਤੋਂ ਸੱਤ ਮਿੰਟ ਆਪਣੀ ਗੱਲਬਾਤ ਸਾਂਝੀ ਕਰ।
ਜਿਨ੍ਹਾਂ ਦੇ ਅੰਦਰ ਦਰਦ ਹੁੰਦਾ ਹੈ, ਹਾਲਾਤ ਜੋ ਮਰਜ਼ੀ ਨੇ, ਉਹ ਪਹੁੰਚ ਜਾਂਦੇ ਨੇ। ਇਹ ਪਹੁੰਚੇ ਨੇ ਬੀਬਾ ਹਰਪ੍ਰੀਤ ਕੌਰ, ਨਾਰੀ ਸ਼ਕਤੀ ਏਕਤਾ ਧੂਰੀ ਤੋਂ।
ਤੇ ਉਹ ਫੈਕਟਰੀ ਜਿਨ੍ਹਾਂ ਦੀ ਹੈਗੀ ਹੈ, ਉਹਨਾਂ ਦਾ ਬਠਿੰਡੇ ਦੇ ਵਿੱਚ ਇੱਕ ਹੋਟਲ ਵੀ ਹੈ ਕੰਫਰਟ ਇਨ,
ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਹਾਂਜੀ ਭੈਣ ਜੀ, ਤੁਸੀਂ ਪਹੁੰਚੇ ਹੋ ਇੱਥੇ ਦੁੱਖ ਦੀ ਘੜੀ ਦੇ ਵਿੱਚ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਤੇ ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਉਸ ਹੋਟਲ 'ਚ ਰਹਿ ਕੇ ਆਇਆ ਹੈ।
ਹਾਂਜੀ, ਸਰਕਾਰਾਂ ਤਾਂ ਦ- ਦੇਖੋ, ਤੁਹਾਨੂੰ ਪਤਾ ਹੀ ਆ ਸਰਕਾਰਾਂ ਨੂੰ ਅਸੀਂ ਕੀ ਕਹੀਏ।
ਤੇ ਉਹ ਫੈਕਟਰੀ ਵਾਲਿਆਂ ਨੇ ਅੱਜ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਕਿ ਸਾਡੀ ਸ਼ਰਾਬ ਨਹੀਂ ਸੀ, ਇਹ ਤਾਂ ਸਾਡੇ ਲੇਬਰ ਨੇ।
ਆਏ ਦਿਨ ਸਾਡੇ ਮਜ਼ਦੂਰਾਂ ਨਾਲ ਬਹੁਤ ਜ਼ਿਆਦਾ ਅਤਿਆਚਾਰ, ਜ਼ੁਲਮ ਹੁੰਦੇ ਆ ਰਹੇ ਨੇ ਮੁੱਢ ਤੋਂ ਹੀ, ਪਰ ਕੋਈ ਵੀ ਸਰਕਾਰ ਸਾਡੇ ਮਜ਼ਦੂਰਾਂ ਦੇ ਹੱਕ ਪੱਖ ਦੇ ਵਿੱਚ ਕੋਈ ਵੀ ਨਹੀਂ ਆਈ।
ਮਤਲਬ ਬਹੁਤ ਕੁਛ ਹੈ ਜਿਹਦੀ ਪੜਤਾਲ ਦੀ, ਜਿਹੜਾ ਪੜਤਾਲ ਵਾਸਤੇ ਸਾਡੇ ਕੋਲੇ ਹੈ, ਪਰ ਜਿਹੜਾ ਹੈਗਾ ਸਾਰਾ ਕੁਝ ਹੋਊਗਾ ਕਿਵੇਂ?
ਹੁਣ ਜੇ ਲਾਈਏ ਨਸ਼ੇ ਦੇ ਦੌਰ ਨੂੰ, ਸੰਗਰੂਰ ਜ਼ਿਲ੍ਹੇ ਦਾ ਜ਼ਿਲ੍ਹੇ ਦੇ ਵਿੱਚ ਕੁਛ ਕੁ ਪਿੰਡ ਨੇ, ਜਿੱਦਾਂ ਕਿ ਗੁੱਜਰਾ ਲਾ ਲਓ, ਸੁਨਾਮ ਤੋਂ ਟਿੱਬੀ ਪਿੰਡ ਲਾ ਲਓ ਤੇ ਹੋਰ ਵੀ ਲਾਗੇ ਲਾਗੇ ਦੇ ਪਿੰਡ ਨੇ, ਬਹੁਤ ਜ਼ਿਆਦਾ ਨਕਲੀ ਸ਼ਰਾਬ ਪੀਣ ਨਾਲ ਮੌਤਾਂ ਹੋ ਚੁੱਕੀਆਂ ਨੇ ਮਜ਼ਦੂਰਾਂ ਦੀਆਂ, ਕਿਉਂਕਿ ਤਕੜਾ ਸ਼ਾਹੂਕਾਰ ਤਾਂ ਠੇਕਿਆਂ ਤੋਂ ਲੈ ਕੇ ਸ਼ਰਾਬ ਪੀਊਗਾ, ਜਿਹੜਾ ਸਾਡਾ ਮਜ਼ਦੂਰ ਆ ਉਹ ਸਸਤੀ ਸ- ਸ਼ਰਾਬ ਕਨੀ ਜਾਊਗਾ ਵੀ ਸਾਨੂੰ ਅ, ਸਸਤੇ ਕੋਈ ਨਸ਼ਾ ਮਿਲ ਜੇ, ਅਸੀਂ ਕਰ ਲਈਏ।
ਕੀ ਇੱਥੋਂ ਦਾ ਐਸਡੀਐਮ ਜਾਂ ਡੀਐਸਪੀ ਪੜਤਾਲ ਕਰ ਦੂਗਾ, ਜਾਂ ਇਹ ਸਰਕਾਰ ਜਿਹੜੀ ਉਹਨਾਂ ਦੇ ਹੋਟਲਾਂ 'ਚ ਰਹਿ ਕੇ ਆਉਂਦੀ ਹੈ, ਅਸੀਂ ਉਹ ਤੇ ਵਿਸ਼ਵਾਸ ਕਰ ਲਈਏ ਕਿ ਉਹ ਪੜਤਾਲ ਕਰ ਦੂਗੀ? ਇਸ ਕਰਕੇ ਇਹ ਪੜਤਾਲ ਜਿੰਨਾ ਚਿਰ ਇੱਥੋਂ ਦਾ ਕੋਈ ਹਾਈ ਕੋਰਟ ਦਾ ਸਿਟਿੰਗ ਜੱਜ ਦੀ ਅਗਵਾਈ ਦੇ ਵਿੱਚ ਨਹੀਂ ਹੁੰਦੀ, ਇਹਨਾਂ ਚੀਜ਼ਾਂ ਦੀ ਪੜਤਾਲ ਜਿਹੜੀ ਹੈਗੀ ਹੈ ਇਹ ਹੋ ਨਹੀਂ ਸਕਦੀ।
ਉਹ ਨਸ਼ਾ ਵੀ ਕੋਈ ਸ਼ੌਂਕ ਨੂੰ ਨਹੀਂ ਕਰਦੇ, ਜਦੋਂ ਘਰਾਂ ਦੇ ਵਿੱਚ ਡਿਪਰੈਸ਼ਨ ਹੁੰਦੀ ਆ, ਕਿਉਂਕਿ ਸਾਡੇ ਮਜ਼ਦੂਰਾਂ ਨੇ ਦਿਹਾੜੀ ਜੋਤਾ ਕਰਨਾ, ਉਹੀ ਕਰਨਾ, ਉਹੀ ਖਾਣਾ, ਤੇ ਟੈਨਸ਼ਨ ਦੀ ਮਾਰ ਚਲੋ ਸ਼ਰਾਬ ਪੀਣ ਦਾ ਸੀਗਾ ਜੋ ਉਦੋਂ ਬਾਅਦ ਦੇ ਵਿੱਚ ਦੇਖੋ ਇਹ ਨੌ ਤਾਂ ਨੌ ਦਸ ਤਾਂ ਗੁੱਜਰਾ ਪਿੰਡ ਦੇ ਵਿੱਚ ਲਾ ਲਓ, ਕੁਛ ਕੁ ਲਾਗੇ ਦੇ ਲਾ ਲਓ, ਤੇ ਇਹ ਤਕਰੀਬਨ ਪੰਦਰਾਂ ਦੇ ਤਕਰੀਬਨ ਆ ਰਹੀ ਆ ਅ, ਸਾਡੇ ਕੋਲ ਗੱਲਬਾਤ ਵੀ ਇੰਨਿਆਂ ਦੀ ਮੌਤ ਹੋ ਚੁੱਕੀ ਆ।
ਇਸ ਕਰਕੇ ਮੇਰਾ ਸੁਝਾਅ ਹੈ, ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਗਰੀਬਾਂ ਦੀ ਜਿਨ੍ਹਾਂ ਦੇ ਸੱਥਰ ਵਿਛੇ ਨੇ ਉਹਨਾਂ ਦੀ ਬਾਂਹ ਫੜੀ ਹੈ। ਉਸ ਕਮੇਟੀ ਨੂੰ ਮੇਰਾ ਸੁਝਾਅ ਹੈ ਕਿ ਸਾਨੂੰ ਉਸ ਲੈਵਲ ਦੀ ਪੜਤਾਲ ਦੀ ਮੰਗ ਕਰਕੇ ਇਸ ਸੰਘਰਸ਼ ਨੂੰ ਜਿਹੜਾ ਹੈਗਾ ਅੱਗੇ ਵਧਾਉਣਾ ਚਾਹੀਦਾ ਹੈ।
ਇਹ ਮੌਤ ਨਾ ਕਹੀਏ, ਪੰਜਾਬ ਸਰਕਾਰ ਕਤਲ ਕਰ ਰਹੀ ਆ, ਪ੍ਰਸ਼ਾਸਨ ਕਤਲ ਕਰ ਰਿਹਾ, ਕਿਉਂਕਿ ਇਹਨਾਂ ਦੀਆਂ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਾਰਨ ਹੀ ਅੱਜ ਨਸ਼ਾ ਖੁੱਲ੍ਹੇਆਮ ਵਿਕ ਰਿਹਾ, ਚਿੱਟਾ ਵਿਕ ਰਿਹਾ, ਜਿੱਥੇ ਥੰਮਣ ਦਾ ਨਾਮ ਨਹੀਂ ਲੈ ਰਿਹਾ, ਸਾਡੇ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਆ।
ਅਸੀਂ ਜਦੋਂ ਗੱਲ ਕਰਦੇ ਤਾਂ ਬਕਾਇਦਾ ਤੌਰ ਤੇ ਪਿਛਲੇ ਸਮੇਂ ਦੇ ਵਿੱਚ ਇਸੇ ਪਿੰਡ ਦੇ ਨਾਲ ਪਿੰਡ ਹੈ ਬਲੋਖਾਂ, ਉੱਥੇ
ਸੋ ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਦੇਖੋ ਪੰਜਾਬ ਸਰਕਾਰ ਜਿਹੜੇ ਮਜ਼ਦੂਰ ਨੇ ਵਿਚਾਰੇ, ਜਿਨ੍ਹਾਂ ਦੇ ਪੁੱਤ ਮਰ ਗਏ, ਜਿਨ੍ਹਾਂ ਮਾਵਾਂ ਵਿਚਾਰੀਆਂ ਜੇ ਲਾਈਏ ਕੋਈ ਸਹਾਰਾ ਨਹੀਂ ਰਿਹਾ, ਜਾਂ ਸਾਡੀਆਂ ਭੈਣਾਂ ਦਾ ਕੋਈ ਸਾਈ ਨਹੀਂ ਰਿਹਾ ਸਿਰ ਤੇ, ਉਹਨਾਂ ਨੂੰ ਮੁਆਵਜ਼ੇ ਦੀ ਮੰਗ ਕਰਦੇ ਆ।
ਬਕਾਇਦਾ ਤੌਰ ਤੇ ਕੁਝ ਬੱਚੇ ਨੌਜਵਾਨ ਐਚ I we positive ਮਿਲੇ ਤੇ ਅਸੀਂ ਜਾ ਕੇ ਜਦੋਂ ਇਨਕੁਆਇਰੀ ਕੀਤੀ ਤਾਂ ਪਤਾ ਲੱਗਿਆ ਕਿ ਉੱਥੋਂ ਦਾ ਹੀ ਜਿਹੜੇ ਕੁਝ ਬੰਦੇ ਬਕਾਇਦਾ ਤੌਰ ਤੇ ਜਿਹੜਾ ਹੈਗਾ ਉਹਨਾਂ ਨੂੰ ਸਰਿੰਜਾਂ ਦਿੰਦੇ ਸੀ, ਉਹਨਾਂ ਨੂੰ ਦਵਾਈਆਂ ਦਿੰਦੇ ਸੀ ਤੇ ਸੰਗਰੂਰ ਦੇ ਨਾਲ ਲੱਗਦੇ ਇਲਾਕੇ 'ਚੋਂ ਜਿਹੜਾ ਹੈਗਾ ਉਹ ਨਸ਼ਾ ਜਾਂਦਾ ਸੀ।
ਤੇ ਦੂਸਰੀ ਹੈਗੀ ਆ ਸਾਡਾ ਪਰਿਵਾਰ ਦੇ ਵਿੱਚੋਂ ਬੱਚਿਆਂ ਦੀ ਗੱਲ, ਨੌਕਰੀ ਦੀ ਗੱਲ ਵੀ ਨੌਕਰੀ ਦਿੱਤੀ ਜਾਵੇ। ਤੀਸਰੀ ਇਹ ਹੈਗੀ ਆ ਜਿਹੜੇ ਹਸਪਤਾਲਾਂ ਦੇ ਵਿੱਚ ਮਰੀਜ਼ ਬਹੁਤ ਜ਼ਿਆਦਾ ਜ਼ਖਮੀ ਪਏ ਨੇ, ਨਿਗਾਹ ਵਗ ਚੁੱਕੀ ਆ ਤੇ ਉਹਨਾਂ ਦਾ ਇਲਾਜ ਪ੍ਰੋਪਰ ਤਰੀਕੇ ਨਾਲ ਹੋਣਾ ਚਾਹੀਦਾ, ਕਿਉਂਕਿ ਸਾਡੀਆਂ ਬੀਬੀਆਂ ਦੇ ਸਿਰ ਕਰਜ਼ੇ ਵੀ ਬਹੁਤ ਚੜ੍ਹੇ ਹੋਏ ਨੇ, ਜਿਹੜੇ ਸਰਕਾਰ ਅਣਦੇਖਾ ਕਰ ਰਹੀ ਆ, ਸਾਡੇ ਕੋਈ ਕਰਜ਼ੇ ਵੀ ਨਹੀਂ ਮਾਫ ਕਰ ਰਹੀ।
ਅਸੀਂ ਉਸ ਵੇਲੇ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਬਹੁਤ ਕਿਹਾ ਕਿ ਤੁਹਾਡੇ ਨੱਕ ਹੇਠਾਂ ਨਸ਼ਾ ਵਿਕਦਾ ਹੈ, ਪਰ ਕੁਝ ਨਹੀਂ ਹੋਇਆ। ਅੱਜ ਵੀ ਅਸੀਂ ਦੇਖਦੇ ਹਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੁਝ ਲੋਕ ਪਿੰਡਾਂ 'ਚ ਡਿਫੈਂਸ ਕਮੇਟੀਆਂ ਬਣਾ ਕੇ ਲੜਦੇ ਨੇ।
ਸੋ ਇਸ ਕਰਕੇ ਮੈਂ ਬੇਨਤੀ ਕਰੂੰਗੀ ਪੰਜਾਬ ਸਰਕਾਰ ਨੂੰ, ਅਰਜ਼ ਕਰੂੰਗੀ, ਕਿਉਂਕਿ ਪਿੱਟ ਸਿਆਪੇ ਤਾਂ ਦੇਖੋ ਅਸੀਂ ਆਏ ਦਿਨ ਸੜਕਾਂ ਤੇ ਕਰਦੇ ਹੀ ਕਰਦੇ ਆ ਵੀਰੇ, ਤੇ ਕੋਈ ਉਹ ਦਿਨ ਨਹੀਂ ਗਿਆ ਜਿਹੜੇ ਦਿਨ ਅਸੀਂ ਸੜਕਾਂ ਤੇ ਨਹੀਂ ਉਤਰੇ ਹੋਵਾਂਗੇ।
ਉਹ ਬਕਾਇਦਾ ਤੌਰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਦੱਸਦੇ ਨੇ ਕਿ ਕਿਵੇਂ ਜਿਹੜਾ ਹੈਗਾ ਨਸ਼ੇ ਨੂੰ ਕਿਹੜੇ ਕਿਹੜੇ ਲੋਕ ਜਿਹੜਾ ਹੈਗਾ ਵਿਕਾਉਂਦੇ ਨੇ, ਪਰ ਉਹਦਾ ਕੋਈ ਆਪਾਂ ਦੇਖਦੇ ਹਾਂ ਕਿ ਕਿਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਉਹਨਾਂ ਨੂੰ ਫੜਦਾ ਨਹੀਂ।
ਠੰਡ ਨਹੀਂ, ਧੁੱਪ ਨਹੀਂ, ਛਾਂ ਨਹੀਂ ਅਸੀਂ ਦੇਖਦੇ ਹੈਗੇ, ਅਸੀਂ ਆਪਦੇ ਹੱਕੀ ਮੰਗਾਂ ਲਈ ਬੈਠ ਜਾਂਦੇ ਹਾਂ। ਪਰ ਜਿਹੜੀਆਂ ਸਕੀਮਾਂ ਦੇ ਵਿੱਚ ਆ ਜਾਂਦੀਆਂ ਨੇ ਗੱਲਾਂ ਬਾਤਾਂ, ਉਹ ਵੀ ਸਕੀਮਾਂ ਦੇ ਵਿੱਚ ਹੀ ਰਹਿ ਜਾਂਦੀਆਂ ਨੇ, ਉਹ ਵੀ ਤਕੜੇ ਸ਼ਾਹੂਕਾਰਾਂ ਨੂੰ ਮਿਲਦੀਆਂ ਨੇ, ਕੋਈ ਸਕੀਮ ਦੇ ਜ਼ਰੀਏ ਵੀ ਨਹੀਂ ਸਾਨੂੰ ਕੋਈ ਰਾਹਤ ਮਿਲਦੀ ਹੈਗੀ।
ਅੱਜ ਵੀ ਜਿਹੜੇ ਲੋਕਾਂ ਨੂੰ ਜਿਨ੍ਹਾਂ ਨੇ ਕਹਿਤਾ ਕਿ ਇਹਨਾਂ ਤੋਂ ਲਈ ਹੈ, ਉਹਨਾਂ ਨੂੰ ਇੱਕ ਦੋ ਨੂੰ ਫੜ ਕੇ ਜਿਹੜਾ ਹੈਗਾ ਗੁਪਤਾ ਸਾਰਨ ਲੱਗੀ ਹੈ ਇਹ
ਹੁਣ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚਿਆ ਜੀ?
ਦੇਖੋ ਹੁਣ ਤੱਕ ਜੇ ਲਾਈਏ ਸੰਗਰੂਰ ਜ਼ਿਲ੍ਹਾ ਹੈਗਾ ਜਿਹੜਾ ਨਰਿੰਦਰ ਕੌਰ ਭਰਾਜ ਐਮ ਐਲ ਏ ਦਾ ਇਲਾਕਾ, ਇੱਥੇ ਐਮ ਐਲ ਏ ਨਰਿੰਦਰ ਕੌਰ ਭਰਾਜ ਵੀ ਨਹੀਂ ਪਹੁੰਚੀ।
ਸਰਕਾਰ। ਇਹਦੇ ਨਾਲ ਜਿਹੜਾ ਹੈਗਾ ਕਿ ਇਹ ਰੈਕਟ ਦਾ ਜਿਹੜਾ ਹੈਗਾ ਸਾਰਾ ਭਾਂਡਾ ਫੁੱਟ ਜੂਗਾ, ਕਿ ਉਹ ਬੰਦੇ ਜਿਨ੍ਹਾਂ ਨੇ ਉਹਨਾਂ ਨੂੰ ਉਹ ਉਹਨਾਂ ਨੇ ਵੇਚੀ ਹੈ ਉਹੀ ਉਹਦੇ ਜ਼ਿੰਮੇਵਾਰ ਨੇ, ਕਿ ਉਹ ਸੁਨਾਮ ਜਾ ਕੇ ਵੀ ਉਹੀ ਵੇਚੇ, ਜਖੇਕੋ ਜਾ ਕੇ ਵੀ ਉਹੀ ਵੇਚੇ।
ਕੱਲ ਪ੍ਰਸ਼ਾਸਨ ਜੇ ਲਾਈਏ ਨੌ ਜਣਿਆਂ ਦੀ ਮੌਤ ਹੋ ਗਈ ਸੀ, ਉੱਥੇ ਸੰਗਰੂਰ ਜ਼ਿਲ੍ਹੇ ਦਾ ਡੀਸੀ ਐਸਐਸਪੀ ਨਹੀਂ ਪਹੁੰਚੇ।
ਇਸ ਕਰਕੇ ਜਿਹੜਾ ਹੈਗਾ ਇਹ ਸਾਰੀ ਗੱਲ ਹੈ ਜਿਹੜੀ ਇਹ ਪ੍ਰਸ਼ਾਸਨ ਨੂੰ ਜਿਹੜਾ ਹੈਗਾ
ਐਸਪੀਡੀ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਹੈ, ਇੰਨੀ ਘਟਨਾ ਵਾਪਰੀ ਹੋਵੇ ਤੇ ਪ੍ਰਸ਼ਾਸਨ ਪਹੁੰਚੇ ਨਾ, ਕਿਉਂਕਿ ਇਹ ਸਾਨੂੰ ਕੀੜੇ ਮਕੌੜੇ ਸਮਝਦੇ ਨੇ, ਇਹਨਾਂ ਦੀ ਨਜ਼ਰਾਂ ਦੇ ਵਿੱਚ ਅਸੀਂ ਇਹਨਾਂ ਦੀ ਪੈਰ ਦੀ ਜੁੱਤੀ ਆ।
ਲੋਕ ਰੋਹ ਦੇ ਅੰਦਰ ਹੀ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਸਿੱਧਾ ਕਰ ਸਕਦੇ ਹਾਂ।
ਸੋ ਅਸੀਂ ਇਹ ਨਹੀਂ ਹੋਣ ਦੇਵਾਂਗੇ। ਮੁੱਖ ਮੰਤਰੀ ਯਾਦ ਰੱਖੇ, ਜਿਹੜੀਆਂ ਕੁਰਸੀਆਂ ਤੁਸੀਂ ਲੈਤੀਆਂ ਨੇ ਇਹ ਮਜ਼ਦੂਰਾਂ ਕਰਕੇ ਹੀ ਮਿਲੀਆਂ ਨੇ ਸੋਨੂੰ।
ਜੇ ਅਸੀਂ ਕਹੀਏ ਕਿ ਇਹ ਉਹ ਅਸਲ 'ਚ ਇਹ ਕੰਧ ਤੋਂ ਪਰਲੇ ਪਾਸੇ ਬੈਠੇ ਜਿਹੜੇ ਸਾਰੇ ਲੋਕ ਨੇ, ਇਹ ਜਿਹੜੇ ਸਾਡੇ ਘਰਾਂ 'ਚ ਛੱਤਰ ਵਿਛੇ ਨੇ ਉਹਨਾਂ ਦੇ ਜ਼ਿੰਮੇਵਾਰ ਨੇ।
ਜੇ ਮਜ਼ਦੂਰਾਂ ਨੇ ਤੁਸੀਂ ਆਮ ਲੋਕਾਂ ਦੀ ਸਰਕਾਰ ਕਹਿ ਕਹਿ ਕੇ ਚੁਟਕਲੇ ਗਾ ਗਾ ਕੇ ਸਾਡੇ ਲੋਕਾਂ ਨੂੰ ਲੁੱਟਿਆ ਜਿਹੜਾ, ਇਹੀ ਲੋਕ ਤੁਹਾਨੂੰ ਸਬਕ ਸਿਖਾਉਣਗੇ। ਪਿੰਡਾਂ ਦੇ ਵਿੱਚ ਆਇਓ ਤਾਂ ਸਹੀ, ਇਹੀ ਝੰਡੇ ਡੰਡੇ ਨਾਲ ਜਵਾਬ ਲੈਣਗੇ।
ਅਸਲ ਦੇ ਵਿੱਚ ਤਾਂ ਇਹਨਾਂ ਤੇ ਜਿਹੜਾ ਹੈਗਾ ਕੇਸ ਤੇ ਨਜ਼ਰ ਨਹੀਂ ਜਿਹੜੇ ਹੁੰਦੇ, ਇਹਨਾਂ ਦੀ ਜ਼ਿੰਮੇਵਾਰੀ ਤੈਅ ਨਹੀਂ ਹੁੰਦੀ ਕਿ ਕੌਣ ਨੇ ਉਹ ਲੋਕ ਜਿਹੜੇ ਸ਼ਰੇਆਮ ਵੇਚੀ ਜਾਂਦੇ ਨੇ, ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ।
ਦੇਖੋ, ਭਗਵੰਤ ਮਾਨ ਦੀ ਅੱਜ ਸਵੇਰੇ ਇੱਕ ਵੀਡੀਓ ਆਈ ਹੈ, ਉਹ ਸੜਕ ਸੁਰੱਖਿਆ ਫੋਰਸ ਦੀ ਗੱਡੀ ਕੋਲ ਖੜਾ ਹੈ, ਬਠਿੰਡੇ ਤੋਂ ਫਰੀਦਕੋਟ ਰੋਡ ਤੇ ਖੜਾ ਹੈ, ਉਹ ਦੱਸ ਵੀ ਰਿਹਾ ਹੈ, ਪਰ ਆਪਦੇ ਜ਼ਿਲ੍ਹੇ ਦੇ ਵਿੱਚੋਂ ਨਹੀਂ ਆਇਆ।
ਤੇ ਜਦੋਂ ਕਿਤੇ ਇਹੋ ਜਿਹਾ ਕੁਝ ਵਾਪਰ ਜਾਂਦਾ ਹੈ, ਇੱਕ ਦੋ ਬੰਦਿਆਂ
ਇਹਦੇ ਤੇ ਕੀ ਕਹੋਗੇ?
ਦੇਖੋ ਆਪਦੇ ਜ਼ਿਲ੍ਹੇ ਦੇ ਵਿੱਚ ਉਦੋਂ ਆਊਗਾ ਮੁੱਖ ਮੰਤਰੀ ਜਦੋਂ ਮੁੱਖ ਮੰਤਰੀ ਨੂੰ ਲੋੜ ਹੋਊ।
ਨੂੰ ਜਿਹੜਾ ਫੜ ਕੇ ਫਿਰ ਕੁਝ ਕਹਾਣੀਆਂ ਬਣਾ ਕੇ ਤੁਸੀਂ ਜਿਹੜਾ ਹੈਗਾ ਉਹਨੂੰ ਲੋਕਾਂ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਹੋ।
ਸਾਡੀ ਝੂਠ ਉਦੋਂ ਖਾਊਗਾ ਜਦੋਂ ਝੂਠ ਖਾਣ ਦੀ ਲੋੜ ਹੋਊਗੀ। ਹੁਣ ਮੁੱਖ ਮੰਤਰੀ ਸਾਹਿਬ ਨੂੰ ਸਾਡੇ ਲੋਕਾਂ ਦੇ ਵਿੱਚੋਂ ਮੁਸ਼ਕ ਮਾਰਦੀ ਆ, ਇਸ ਕਰਕੇ ਮੁੱਖ ਮੰਤਰੀ ਸਾਹਿਬ ਆ ਨਹੀਂ ਰਹੇ, ਦਿਖ ਨਹੀਂ ਰਹੇ, ਜਿਹੜੇ ਕਹਿੰਦੇ ਸੀ ਆਮ ਲੋਕਾਂ ਦੇ ਵਿੱਚ ਹੀ ਫਿਰਾਂਗੇ, ਪਰ ਐਨੇ ਐਨੇ ਗਨਮੈਨਾਂ ਨਾਲ ਹੁਣ ਉਹ ਗੱਡੀਆਂ ਦੇ ਵਿੱਚ ਘੁੰਮਦੇ ਫਿਰਦੇ ਨੇ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਆ ਗਏ ਤੇ ਕਦੋਂ ਚਲੇ।
ਠੰਡਾ ਵੀ ਸਾਡੀਆਂ ਜਾਨਾਂ ਦਾ ਮੁੱਲ ਵੀ ਚੁਕਾਇਆ ਜਾਂਦਾ ਹੈ, ਕਿਤੇ ਕੋਈ ਪੰਜ ਚਾਰ ਲੱਖ ਰੁਪਈਆ ਦਾ। ਉਹ ਉਹ ਮੁੱਲ ਕੀ ਹੈ ਕਿ ਉਹਨਾਂ ਨਾਲ ਉਹਨਾਂ ਸਾਡੀਆਂ ਧੀਆਂ ਦੀ, ਜਿਨ੍ਹਾਂ ਦੀ ਉਮਰ ਹੀ ਕੁਛ ਨਹੀਂ ਹੈਗੀ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਬੱਚੇ ਨੇ।
ਠੀਕ ਹੈ ਜੀ, ਧੰਨਵਾਦ ਜੀ। ਇੱਥੇ ਇਹਨਾਂ ਪਰਿਵਾਰਾਂ ਦੀ ਦੁੱਖ ਦੀ ਘੜੀ ਦੇ ਵਿੱਚ ਸਰਦਾਰ ਗੁਰਨੈਬ ਸਿੰਘ ਜੀ ਰਾਮਪੁਰਾ ਹਲਕਾ ਸੰਗਰੂਰ ਤੋਂ ਪਹੁੰਚੇ ਨੇ, ਇਹਨਾਂ ਨਾਲ ਗੱਲ ਕਰਾਂਗੇ ਜੀ। ਰਾਮਪੁਰਾ ਸਾਹਿਬ, ਅੱਜ ਬਹੁਤ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ ਜੀ ਜਿਹੜੀਆਂ ਜ਼ਹਿਰੀਲੀ ਸ਼ਰਾਬ ਦੇ ਨਾਲ।
ਸੋਲਾਂ ਵਿਅਕਤੀਆਂ ਦੀ ਮੌਤ ਹੋ ਗਈ ਜੀ।
ਇਹ ਬਹੁਤ ਮੰਦਭਾਗੀ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ। ਇਹ ਮੈਂ ਸਮਝਦਾ ਗਾ ਵੀ ਸਰਕਾਰ ਤੇ ਪ੍ਰਸ਼ਾਸਨ ਦੀ ਨਲਾਇਕੀ ਦਾ ਕਾਰਨ ਹੈ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕੋਈ ਬੰਦਾ ਕੋਈ ਜੇ ਭੁੱਕੀ ਖਾਂਦਾ ਜਾਂ ਅਫੀਮ ਖਾਂਦਾ ਗਾ, ਉਹ ਖਾਣ ਵਾਸਤੇ ਲੈ ਕੇ ਜਾਂਦਾ ਗਾ, ਉਹ ਫੜਿਆ ਜਾਂਦਾ ਗਾ, ਉਹ 'ਤੇ ਪਰਚਾ ਦਰਜ ਹੋ ਜਾਂਦਾ ਗਾ। ਅਤੇ ਜਿਹੜੇ ਬੰਦੇ ਇਹ ਨਕਲੀ ਸ਼ਰਾਬ ਤਿਆਰ ਕਰਦੇ ਨੇ ਪਿੰਡ ਵਿੱਚ ਹੀ ਬੈਠ ਕੇ, ਨਕਲੀ ਸ਼ਰਾਬ ਤਿਆਰ ਕਰਕੇ ਉਹਨਾਂ ਨੇ ਵੇਚੀ ਹੈ, ਮਤਲਬ ਕਿ ਇਹ ਕਿਸੇ ਦੀ ਵੀ ਨਿਗਾਹ 'ਚ ਨਹੀਂ ਆਇਆ, ਨਾ ਪੰਚਾਇਤ ਦੀ ਨਾ ਪਿੰਡ ਦੀ। ਅਤੇ ਜਦੋਂ ਉਹਨਾਂ ਦੀਆਂ ਮੌਤਾਂ ਹੋ ਗਈਆਂ, ਉਸ ਤੋਂ ਬਾਅਦ ਇਹ ਸਾਰਾ ਸਿਸਟਮ ਸਾਹਮਣੇ ਆਇਆ। ਬਹੁਤ ਮਾੜੀ ਗੱਲ ਹੈ। ਇਸ ਕਰਕੇ ਸੁਚੇਤ ਹੋ ਕੇ ਸਾਡੇ ਸਮਾਜ ਨੂੰ ਵੀ ਰਹਿਣਾ ਚਾਹੀਦਾ ਗਾ। ਜਿੱਥੇ ਕਿਤੇ ਉਹਨਾਂ ਨੂੰ ਇਹੋ ਜਿਹੀ ਗੱਲ ਲੱਗਦੀ ਹੈ ਕਿ ਵੀ ਇਹ ਬੰਦੇ ਗਲਤ ਕਾਰੋਬਾਰ ਕਰਦੇ ਨੇ, ਗਲਤ ਧੰਦਾ ਕਰਦੇ ਨੇ, ਨਕਲੀ ਸ਼ਰਾਬ ਤਿਆਰ ਕਰਦੇ ਨੇ, ਉਹ ਉਹ ਸਮਾਜ ਦੇ ਲੋਕਾਂ ਨੂੰ ਉਹਨਾਂ ਦੀ ਜਾ ਕੇ ਪਹਿਲਾਂ ਹੀ ਪ੍ਰਸ਼ਾਸਨ ਨੂੰ ਦੱਸਣਾ ਚਾਹੀਦਾ ਗਾ। ਪ੍ਰਸ਼ਾਸਨ ਨੂੰ ਵੀ ਇਹ ਆਪਣੀ ਗਸ਼ਤ ਤੇਜ਼ ਕਰਨੀ ਚਾਹੀਦੀ ਹੈ, ਜਿਹੜੀ ਇਹੋ ਜਿਹੀਆਂ ਘਟਨਾਵਾਂ ਅੱਗੇ ਤੋਂ ਨਾ ਵਾਪਰਨ। ਜੇ ਇਹੋ ਜਿਹੇ ਕੋਈ ਸਮਾਜ ਦੇ ਗਲਤ ਅਨਸਰ ਇਹ ਨਕਲੀ ਸ਼ਰਾਬ ਜਾਂ ਨਕਲੀ ਕੋਈ ਇਹੋ ਗਲਤ ਧੰਦਾ ਕਰਦੇ ਨੇ, ਉਹਨਾਂ ਦਾ ਨੱਥ ਤੇ ਪ੍ਰਸ਼ਾਸਨ ਤੇ ਸਰਕਾਰ ਨੇ ਪਾਣੀ ਹੁੰਦੀ ਹੈ ਜਾਂ ਲੋਕਾਂ ਨੇ ਸਹਿਯੋਗ ਕਰਕੇ ਉਹਨਾਂ ਨੂੰ ਨੱਪਣਾ ਹੁੰਦਾ ਗਾ। ਜਦੋਂ ਇਹ ਸਾਰਾ ਕਾਂਡ ਵਾਪਰ ਜਾਂਦਾ ਗਾ, ਉਸ ਤੋਂ ਬਾਅਦ ਜੇ ਆਪਾਂ ਕਰਾਂਗੇ ਕੁਛ, ਉਹਦਾ ਕੋਈ ਇੰਨਾ ਹੀ ਮਾਇਨੇ 'ਚ ਗੱਲ ਨਹੀਂ ਬਣਦੀ ਹੈਗੀ। ਇਹ ਤਾਂ ਪਹਿਲਾਂ ਸੁਚੇਤ ਹੋਣ ਦੀ ਲੋੜ ਹੈ। ਇਸ ਕਰਕੇ ਸਾਨੂੰ ਅਵੇਅਰਨੈਸ 'ਚ ਆਉਣਾ ਚਾਹੀਦਾ ਸਾਰੇ ਸਮਾਜ ਨੂੰ। ਜੇ ਕਿਤੇ ਇਹੋ ਜਿਹੇ ਅਨਸਰ ਸਾਨੂੰ ਦਿਖਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਦੀ ਨਿਗਾਹ 'ਚ ਲਿਆਉਣਾ ਚਾਹੀਦਾ। ਪ੍ਰਸ਼ਾਸਨ ਨੂੰ ਵੀ ਇਹ ਗੱਲਾਂ ਕਿਸੇ ਦਬਾਅ ਥੱਲੇ ਨਹੀਂ ਸਰਕਾਰਾਂ ਦੇ ਚੱਲਣਾ ਚਾਹੀਦਾ ਕਿ ਨੌਕਰੀ ਉਹ ਉਹਨਾਂ ਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਹੈ, ਉਹਦਾ ਭੈ ਰੱਖ ਕੇ, ਡਰ ਰੱਖ ਕੇ ਇਹੋ ਜਿਹੇ ਅਨਸਰਾਂ ਦੇ ਨੱਥ ਪਾਉਣੀ ਚਾਹੀਦੀ ਹੈ, ਤਾਂ ਕਿ ਸਾਡਾ ਸਾਡਾ ਸਮਾਜ ਹੈ ਇਹੋ ਜਿਹੀਆਂ ਘਟਨਾਵਾਂ ਦਾ ਉਹਨਾਂ ਨੂੰ ਸਾਹਮਣਾ ਕਰ ਨਾ ਕਰਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ। ਤੇ ਹੁਣ ਤੱਕ ਕੋਈ ਅ, ਸਰਕਾਰੀ ਕੋਈ ਪਹੁੰਚਿਆ ਜੀ, ਸਰਕਾਰ ਦਾ ਬੰਦਾ, ਕੋਈ ਮੰਤਰੀ ਜਾਂ ਕੋਈ ਐਮਐਲਏ ਜਾਂ ਕੋਈ ਹਲਕਾ ਇੰਚਾਰਜ?
ਇਹ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ ਸਾਡੇ ਜਿਹੜੇ ਸਰਕਾਰ ਪੰਜਾਬ 'ਚ ਬਣੀ ਆ, ਮੁੱਖ ਮੰਤਰੀ ਪੰਜਾਬ, ਉਹ ਵੀ ਉਹਦਾ ਆਕਾ ਫੜਿਆ ਗਿਆ ਕੇਜਰੀਵਾਲ, ਉੱਥੇ ਨੂੰ ਭੱਜ ਗਿਆ, ਪਰ ਉਹਨੂੰ ਆਹ ਨਹੀਂ ਦਿਖਿਆ ਹੈਗਾ ਜਿਹੜੇ ਦਲਿਤ ਪਰਿਵਾਰਾਂ 'ਤੇ ਐਡਾ ਬੜਾ ਦੁਖਾਂਤ ਵਾਪਰਿਆ, ਉਹਨਾਂ ਦੇ ਨੌਜਵਾਨ ਪੁੱਤ, ਕਿਸੇ ਦੇ ਘਰ ਵਾਲਾ, ਭੈਣ ਦਾ, ਕਿਸੇ ਦਾ ਭਾਈ ਜਿਹੜੇ ਮਰ ਗਏ ਨੇ ਜ਼ਹਿਰੀਲੀ ਸ਼ਰਾਬ ਪੀ ਕੇ, ਉਹ ਨਹੀਂ ਦੇਖੇ। ਉਹਨੇ ਇਹ ਨਹੀਂ ਸਮਝਿਆ ਕਿ ਇਹਨਾਂ ਪਰਿਵਾਰਾਂ ਦੇ ਨਾਲ ਮੈਂ ਦੁੱਖ ਸਾਂਝਾ ਕਰਾਂ ਜਾ ਕੇ। ਉਹਨੂੰ ਆਪਣੇ ਆਕੇ ਦੀ, ਕੇਜਰੀਵਾਲ ਦੀ ਬਚਾਉਣ ਦੀ ਗੱਲ ਹੋ ਗਈ, ਜਿਹੜਾ ਕੇਜਰੀਵਾਲ ਸ਼ਰਾਬ ਦੇ ਘੁਟਾਲੇ ਦੇ ਵਿੱਚ ਫੜਿਆ ਗਿਆ ਗਾ, ਸ਼ਰਾਬ ਦੇ ਵਿੱਚੋਂ ਕਮਿਸ਼ਨ ਖਾਂਦਾ ਫੜਿਆ ਗਿਆ ਗਾ।
ਅੱਛਾ ਜੀ।
ਮਤਲਬ ਕਿ ਇਹ ਬਹੁਤ ਵੱਡੀ ਮਾੜੀ ਗੱਲ ਹੈ। ਇਸ ਕਰਕੇ ਇਹ ਉਹੀ ਗੱਲ ਹੈ, ਸਾਨੂੰ ਅਵੇਅਰਨੈਸ ਹੋਣ ਦੀ ਲੋੜ ਹੈ। ਜਦੋਂ ਸਰਕਾਰ ਬਣਾਉਣੀ ਹੈ ਫਿਰ ਸਾਡਾ ਲੋਕ, ਸਾਡੇ ਸਮਾਜ ਦੇ ਲੋਕ ਹੀ ਵੋਟਾਂ ਪਾਉਂਦੇ ਨੇ। ਇਹਨਾਂ ਦੇ ਝੂਠੇ ਲਾਰਿਆਂ ਦੇ ਵਿੱਚ ਆ ਕੇ ਉਹਨਾਂ ਨੂੰ ਵੋਟਾਂ ਪਾ ਦਿੰਦੇ ਨੇ, ਉਹ ਸਰਕਾਰ ਬਣ ਜਾਂਦੇ, ਮੁੜ ਕੇ ਫਿਰ ਸਾਨੂੰ ਉਹ ਪੰਜ ਸਾਲ ਕੁੱਟਦੇ ਨੇ।
ਹਾਂਜੀ।
ਇਹ ਸਾਡੇ ਨਾਲ ਵਾਪਰਦਾ ਜਾ ਰਿਹਾ ਹੈਗਾ ਜਿਹੜਾ ਲਗਾਤਾਰ ਪਝੱਤਰ ਸਾਲਾਂ ਤੋਂ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਭਾਜਪਾ ਹੋਵੇ, ਚਾਹੇ ਆਹ ਝੂਠੇ ਲਾਰਿਆਂ ਦੀ ਸਰਕਾਰ ਆਮ ਪਾਰਟੀ, ਜਿਹੜੇ ਝੂਠ ਝੂਠ ਬੋਲ ਬੋਲ ਕੇ ਮਤਲਬ ਕਿ ਲੋਕਾਂ ਨੂੰ ਸੱਚ ਦਿਖਾਤਾ, ਪਰ ਅੱਜ ਜਦੋਂ ਉੱਥੇ ਪਹਿਰੇ ਦੇਣ ਦੀ ਗੱਲ ਆਈ ਹੈ, ਉੱਥੋਂ ਮੁਨਕਰ ਹੁੰਦੇ ਨੇ, ਭੱਜਦੇ ਨੇ, ਕੋਈ ਜਵਾਬ ਨਹੀਂ। ਉਹ ਮਿਲਣਾ ਵੀ ਆਪਣੇ ਸਮਾਜ ਦੇ ਲੋਕਾਂ ਨੂੰ ਚੰਗਾ ਨਹੀਂ ਸਮਝਦੇ ਹੈਗੇ।
ਨਹੀਂ, ਇਹ ਤਾਂ ਭਗਵੰਤ ਮਾਨ ਅ, ਸਰਕਾਰ ਬਣਨ ਤੋਂ ਪਹਿਲਾਂ ਕਹਿੰਦਾ ਸੀ ਕਿ ਇਹ ਸਰਕਾਰ ਹੈ ਜਿਹੜੀ ਲੋਕਾਂ ਦੀ ਸਰਕਾਰ ਹੈ, ਲੋਕਾਂ ਚੋਂ ਚੱਲੂਗੀ।
ਉਹ ਕਹਿੰਦਾ ਸੀ ਨਾ, ਪਰ ਚੱਲੀ ਤਾਂ ਨਹੀਂ ਹੈਗੀ।
ਹਾਂਜੀ।
ਝੂਠ ਬੋਲਦਾ ਸੀ ਉਹ।
ਹਾਂਜੀ।
ਉਹਦੇ ਝੂਠ ਦਾ ਜਿਹੜਾ ਨਕਾਬ ਆ, ਉਹ ਨੰਗਾ ਹੋ ਗਿਆ ਹੁਣ।
ਹਾਂਜੀ ਹਾਂਜੀ।
ਮਤਲਬ ਕਿ ਉਹ ਆਉਣ ਵਾਲਾ ਸਮਾਂ ਇਹ ਸਾਰੀਆਂ ਗੱਲਾਂ ਦਾ ਉਹਨੂੰ ਜਵਾਬ ਦੇਣਾ ਪਊ।
ਹਾਂਜੀ ਹਾਂਜੀ।
ਜਿਹੜਾ ਕੁਝ ਉਹਨੇ ਬੋਲਿਆਗਾ, ਕਿਤੇ ਪਹਿਰੇਦਾਰੀ ਕਰਦਾ ਫਿਰ ਤਾਂ ਠੀਕ ਸੀਗਾ, ਪਰ ਉਹਨੇ ਕੀਤੀ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਜਿਹੜਾ ਕੁਝ ਉਹਨੇ ਬੋਲਿਆ ਵੀ ਧਰਨੇ ਨਹੀਂ ਲੱਗਣੇ ਪੈਣਗੇ ਕੋਈ ਇਨਸਾਫ ਵਾਸਤੇ, ਉਹ ਸਾਰਾ ਕੁਝ ਹੋ ਰਿਹਾ ਹੈਗਾ।
ਹਾਂਜੀ, ਹਾਂਜੀ। ਹਾਂਜੀ
ਕੁੱਟਦਾ ਵੀ ਹੈ, ਡਾਂਗਾ ਵੀ ਮਾਰਦਾ ਹੈਗਾ ਲੇਡੀ ਪੁਲਿਸ ਸਾਡੇ ਉਹ ਬੀਬੀਆਂ ਭੈਣਾਂ ਨੂੰ, ਬੇਪੱਤੀਆਂ ਵੀ ਕਰਦੇ ਨੇ, ਪਰ ਉਹ ਸਾਰਾ ਕੁਝ ਹੀ ਵਰਤਾਰਾ ਉਹੀ ਵਾਪਰ ਰਿਹਾ ਹੈਗਾ ਜਿਹੜਾ ਪਹਿਲੀਆਂ ਸਰਕਾਰਾਂ 'ਚ ਵਾਪਰਿਆ ਹੈਗਾ।
ਚੁੰਨੀਆਂ ਦਾ ਰਾਖਾ, ਪੱਗਾਂ ਦਾ ਰਾਖਾ ਕਹਾਉਂਦਾ ਸੀ, ਅੱਜ ਆਪਦੇ ਹੱਥਾਂ ਨਾਲ ਤਾਰ ਰਿਹਾ।
ਕੁਝ ਵੀ ਨਹੀਂ ਹੈਗਾ, ਝੂਠ ਸਾਰਾ ਬੋਲਿਆ ਹੈਗਾ।
ਹਾਂਜੀ।
ਇਹ ਸਾਰਾ ਕੁਝ ਸਾਡੇ ਸਾਹਮਣੇ ਆ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਸੰਗਤ ਨੇ ਦੇਖਣਾਗਾ, ਲੋਕਾਂ ਨੇ, ਸਮਾਜ ਨੇ ਦੇਖਣਾ।